ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ। ਜੀਤ ਹਾਰ ਕੀ ਸੋਜੀ ਕਰੀ, ਤਉ ਇਸ ਘਰ ਕੀ ਕੀਮਤ ਪਰੀ। ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ। ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ। ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ। ਜੀਤ ਹਾਰ ਕੀ ਸੋਜੀ ਕਰੀ, ਤਉ ਇਸ ਘਰ ਕੀ ਕੀਮਤ ਪਰੀ। ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ। ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ। ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ। ਜੀਤ ਹਾਰ ਕੀ ਸੋਜੀ ਕਰੀ, ਤਉ ਇਸ ਘਰ ਕੀ ਕੀਮਤ ਪਰੀ। ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ। ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ। ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ। ਜੀਤ ਹਾਰ ਕੀ ਸੋਜੀ ਕਰੀ, ਤਉ ਇਸ ਘਰ ਕੀ ਕੀਮਤ ਪਰੀ। ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ। ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ। ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਜੀਤ ਹਰ ਕੀ ਸੋਝੀ ਕਰੀ, ਤਉ ਇਸ ਘਰ ਕੀ ਪਰੀ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਕਰਨ ਕਰਾਵਨ ਸਭ ਕਿਛ ਏਕੈ, ਆਪੈ ਬੁੱਧ ਵਿਚਾਰ ਵਿਵੇਕੈ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਦੂਰ ਨਾ ਨਿਰੈ ਸਭ ਕੈ ਸੰਗਾ, ਸਚ ਸਾਲਾਹਣ ਨਾਨਕ ਹਰ ਰੰਗਾ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਜੀਤ ਹਰ ਕੀ ਸੋਝੀ ਕਰੀ, ਤਉ ਇਸ ਘਰ ਕੀ ਪਰੀ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਕਰਨ ਕਰਾਵਨ ਸਭ ਕਿਛ ਏਕੈ, ਆਪੈ ਬੁੱਧ ਵਿਚਾਰ ਵਿਵੇਕੈ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਦੂਰ ਨਾ ਨਿਰੈ ਸਭ ਕੈ ਸੰਗਾ, ਸਚ ਸਾਲਾਹਣ ਨਾਨਕ ਹਰ ਰੰਗਾ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਜੀਤ ਹਰ ਕੀ ਸੋਝੀ ਕਰੀ, ਤਉ ਇਸ ਘਰ ਕੀ ਪਰੀ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਕਰਨ ਕਰਾਵਨ ਸਭ ਕਿਛ ਏਕੈ, ਆਪੈ ਬੁੱਧ ਵਿਚਾਰ ਵਿਵੇਕੈ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਦੂਰ ਨਾ ਨਿਰੈ ਸਭ ਕੈ ਸੰਗਾ, ਸਚ ਸਾਲਾਹਣ ਨਾਨਕ ਹਰ ਰੰਗਾ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਜੀਤ ਹਰ ਕੀ ਸੋਝੀ ਕਰੀ, ਤਉ ਇਸ ਘਰ ਕੀ ਪਰੀ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਕਰਨ ਕਰਾਵਨ ਸਭ ਕਿਛ ਏਕੈ, ਆਪੈ ਬੁੱਧ ਵਿਚਾਰ ਵਿਵੇਕੈ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਦੂਰ ਨਾ ਨਿਰੈ ਸਭ ਕੈ ਸੰਗਾ, ਸਚ ਸਾਲਾਹਣ ਨਾਨਕ ਹਰ ਰੰਗਾ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਜੀਤ ਹਰ ਕੀ ਸੋਝੀ ਕਰੀ, ਤਉ ਇਸ ਘਰ ਕੀ ਪਰੀ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਕਰਨ ਕਰਾਵਨ ਸਭ ਕਿਛ ਏਕੈ, ਆਪੈ ਬੁੱਧ ਵਿਚਾਰ ਵਿਵੇਕੈ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਦੂਰ ਨਾ ਨਿਰੈ ਸਭ ਕੈ ਸੰਗਾ, ਸਚ ਸਾਲਾਹਣ ਨਾਨਕ ਹਰ ਰੰਗਾ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਜੀਤ ਹਰ ਕੀ ਸੋਝੀ ਕਰੀ, ਤਉ ਇਸ ਘਰ ਕੀ ਪਰੀ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਕਰਨ ਕਰਾਵਨ ਸਭ ਕਿਛ ਏਕੈ, ਆਪੈ ਬੁੱਧ ਵਿਚਾਰ ਵਿਵੇਕੈ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਦੂਰ ਨਾ ਨਿਰੈ ਸਭ ਕੈ ਸੰਗਾ, ਸਚ ਸਾਲਾਹਣ ਨਾਨਕ ਹਰ ਰੰਗਾ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਜੀਤ ਹਰ ਕੀ ਸੋਝੀ ਕਰੀ, ਤਉ ਇਸ ਘਰ ਕੀ ਪਰੀ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਕਰਨ ਕਰਾਵਨ ਸਭ ਕਿਛ ਏਕੈ, ਆਪੈ ਬੁੱਧ ਵਿਚਾਰ ਵਿਵੇਕੈ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਦੂਰ ਨਾ ਨਿਰੈ ਸਭ ਕੈ ਸੰਗਾ, ਸਚ ਸਾਲਾਹਣ ਨਾਨਕ ਹਰ ਰੰਗਾ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਜੀਤ ਹਰ ਕੀ ਸੋਝੀ ਕਰੀ, ਤਉ ਇਸ ਘਰ ਕੀ ਪਰੀ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਕਰਨ ਕਰਾਵਨ ਸਭ ਕਿਛ ਏਕੈ, ਆਪੈ ਬੁੱਧ ਵਿਚਾਰ ਵਿਵੇਕੈ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਦੂਰ ਨਾ ਨਿਰੈ ਸਭ ਕੈ ਸੰਗਾ, ਸਚ ਸਾਲਾਹਣ ਨਾਨਕ ਹਰ ਰੰਗਾ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਜੀਤ ਹਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਜੀਤ ਹਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਕਰ ਕਿਰਪਾ ਜਿਉ ਸਤਿਗੁਰ ਮਿਲਿਆ, ਮਨ ਮੰਦਰ ਮਹਿ ਦੀਪਕ ਜਲਿਆ।
ਜੀਤ ਹਾਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਜੀਤ ਹਰ ਕੀ ਸੋਝੀ ਕਰੀ, ਤਉ ਇਸ ਘਰ ਕੀ ਕੀਮਤ ਪਰੀ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਕਰਨ ਕਰਾਵਨ ਸਭ ਕਿਛ ਏਕੈ, ਆਪੇ ਬੁੱਧ ਵਿਚਾਰ ਵਿਵੇਕੈ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਦੂਰ ਨਾ ਨਿਰੈ ਸਭ ਕੈ ਸੰਗਾ, ਸੱਚ ਸਾਲਾਹਣ ਨਾਨਕ ਹਰ ਰੰਗਾ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।